ਆਹ ਤੁਸੀਂ ਇਹਦੇ ਪੁਲ ਦੇ ਐਸੇ ਹਾਲਾਤ ਨੇ ਜਿਹੜਾ ਤੋਂ ਕਈ ਵੀਰਾਂ ਨੇ ਕਿਹਾ ਸੀ ਬਹੁਤ ਸਾਰੇ ਨੌਜਵਾਨਾਂ ਦਾ ਮੌਤਾ ਵੀ ਹੋਇਆ। ਔਰ ਅਮਰਸਰ ਤਖਣੀ ਹਲਕੇ ਦੇ ਹਾਲਾਤ ਵੇਖ ਕੇ ਮੈਨੂੰ ਇਹਨੇ ਦਾ ਦੁੱਖ ਲੱਗਦਾ ਕਿ ਨਵਾਈਂਦੇ ਪਤਾ ਨਹੀਂ ਕਿੱਥੇ ਸਾਡੇ ਚੁੜੇ ਨੇ। ਜਿੱਥੇ ਤਬਾਹ ਚਲੀ ਸਭ ਤੋਂ ਵੱਧ। ਆਹ ਵੇਖੋ ਪਛੀਆਂ ਫੜਨ ਵਾਲਾ ਜਾਲ ਲੱਗਾ। ਲੋਕਾਂ ਦੀ ਜਾਨ ਦੀ ਕੀਮਤ ਹੈ ਕਿ ਹੈਗੀ ਹੈ ਕਿ ਸਰਕਾਰ ਤਾਂ ਰਾਜਨੀਤੀ ਕਰਨਾ ਚਾਹੁੰਦੀ ਹੈ ਪੰਜਾਬ ਦੇ ਲੋਕਾਂ ਦੇ ਹਾਲਾਤ ਜਿਹੜੇ ਆ ਉਹ ਕਹਿੋ ਜਿਹਾ ਹੋ ਗਏ ਆ ਨਾਲੇ ਲੋਕੀ ਟੈਕਸ ਦੇਣ ਨਾ ਸਾਨੂੰ ਇਜਾਜ਼ਤ ਮਿਲੇ ਆ ਹਾਲਾਤ ਬਹੁਤ ਹੀ ਬੜਾ ਦੁੱਖ ਲੱਗਦਾ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਇਸ ਵਕਤ ਉਸ ਪੁਲ ਤੇ ਖੜਾ ਆ ਜਿਹੜਾ ਪੁਲ ਤਰਨਤਾਰਨ ਤੋਂ ਆਉਂਦਾ ਟਾਲਾ ਸਾਹਿਬ ਤੋਂ ਦਰਬਾਰ ਸਾਹਿਬ ਨੂੰ ਜਾਂਦਾ ਸੀ ਦੰਦਾ ਵੱਲ ਤੇ ਇੱਕ ਰਸਤਾ ਇਹ ਜਿਹੜਾ ਆ ਜਲੰਧਰ ਵੱਲੋਂ ਚੱਲ ਜਾਂਦਾ ਔਰ ਹਾਲਾਤ ਇਹਦੇ ਪੁਲ ਦੇ ਐਸੇ ਹਾਲਾਤ ਨੇ ਬੜੇ ਦਿਨਾਂ ਤੋਂ ਕਈ ਵੀਰਾਂ ਨੇ ਕਿਹਾ ਇੱਥੇ ਬਹੁਤ ਸਾਰੇ ਨੌਜਵਾਨਾਂ ਦੀਆਂ ਮੌਤਾਂ ਵੀ ਹੋਈਆਂ ਜੇ ਕੋਈ ਤੇਜ਼ ਆਉਂਦਾ ਕੋਈ ਪਤਾ ਹੀ ਨਹੀਂ ਲੱਗਦਾ ਸਿੱਧਾ ਥੱਲੇ ਲੋਕਾਂ ਦੀ ਜਾਨ ਦੀ ਕੋਈ ਕੀਮਤ ਹੈਗੀ ਹੈ ਕਿ ਨਹੀਂ ਹੈਗੀ ਮੈਂ ਸਰਕਾਰ ਤੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਇਹ ਗੁਰੂ ਨਗਰੀ ਸ੍ਰੀ ਅਮਰਸਰ ਸਾਹਿਬ ਕੋ ਨਗਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਪਵਿੱਤਰ ਨਗਰੀ ਆ ਤੇ ਸਮਾਜਿਕ ਵੀ ਆ ਕਿਸ ਨਗਰੀ ਨੂੰ ਕਰੋੜਾਂ ਰੁਪਈਆ ਦੇ ਪ੍ਰੋਜੈਕਟ ਜਿਹੜੇ ਆਉਂਦੇ ਆ ਔਰ ਇਥੋਂ ਦਾ ਨਮਾਇੰਦਾ ਜਿਹੜਾ ਮੈਂਬਰ ਪਾਰਲੀਮੈਂਟ ਆ ਅਮਰitsar ਦਾ ਗੁਰਜੀਤ ਸਿੰਘ ਔਜਲਾ ਜੀ ਉਹਨਾਂ ਨੇ ਖਾਸ ਕਰਕੇ ਇਹਨੇ ਪ੍ਰੋਜੈਕਟ ਦੇਦੇ ਇਥੋਂ ਦੀ ਕੋਈ ਕਸਰ ਨਹੀਂ ਛੱਡੀ ਔਰ ਆ ਆਲੇ ਦੋਲੇ ਗ੍ਰੀਨ ਬੈਲਟ ਦੇਖਦੇ ਬੜਾ ਵੱਡਾ ਯੋਗਦਾਨ ਦੇ ਦਿੱਤਾ ਔਰ ਅਮਰitsar ਦੱਖਣੀ ਹਲਕੇ ਦੇ ਹਾਲਾਤ ਵੇਖ ਕੇ ਮੈਨੂੰ ਇਹਨੇ ਇੱਕ ਦੁੱਖ ਲੱਗਦੇ ਕਿ ਨਮਾਇੰਦੇ ਪਤਾ ਨਹੀਂ ਕਿੱਥੇ ਸਾਡੇ ਕੁੱਤੇ ਨੇ ਆ ਉਹਨਾਂ ਨੂੰ ਨਜ਼ਰ ਕਿਉਂ ਨਹੀਂ ਆਉਂਦਾ ਮੈਂ ਚਾਹੁੰਦਾ ਆਲੇ ਦੋਲੇ ਜਾਂ ਦੀ ਜਾਨ ਦੀ ਤੁਸੀਂ ਕੋਈ ਕੀਮਤ ਸਮਝ ਦੇ ਕੇ ਨਹੀਂ ਸਮਝਦੇ ਇੱਥੇ ਤਮਾਸ਼ੀ ਨਹੀਂ ਸਭ ਤੋਂ ਵੱਡੀ ਦੀ ਚੀਜ਼ ਆ ਵੇਖੋ ਮੱਛੀਆਂ ਫੜਨ ਵਾਲਾ ਜਾਲ ਲਾਤਾ ਆ ਇਹਦੇ ਨਾਲ ਬੰਦੇ ਫਸ ਜਾਣਗੇ ਤੇ ਤੁਹਾਨੂੰ ਬਾਕੀ ਇਹਦੇ ਨਾਲ ਬੰਦਾ ਫਸ ਸਕਦਾ ਤੇ ਬੰਦਾ ਆਵੇ ਸਿੱਧਾ ਇੱਥਾਂ ਤੇ ਬਚਣਾ ਹੀ ਨਹੀਂ ਕੋ ਲੋਕਾਂ ਦੀ ਜਾਨ ਦੀ ਅਹਿਮੀਅਤ ਸਮਝੋ ਰੱਬ ਦਾ ਵਾਸਤਾ ਤੁਹਾਨੂੰ ਲੋਕਾਂ ਦੀ ਜਾਨ ਦੀ ਅਹਿਮੀਅਤ ਸਮਝੋ ਜਿਹੜੇ ਲੋਕ ਤੁਹਾਨੂੰ ਟੈਕਸ ਦਿੰਦੇ ਆ ਸਰਕਾਰ ਦਾ ਪ੍ਰਸ਼ਾਸਨ ਦਾ ਪਹਿਲਾ ਫਰਜ ਹੁੰਦਾ ਜਾਨ ਤੇ ਮਾਲ ਦੀ ਰੱਖਿਆ ਆ ਕਿੱਥੇ ਰੱਖਿਆ ਦੱਸੋ ਆਲੇ ਦੁਆਲੇ ਕਿਤੇ ਕੋਈ ਗੱਡੀ ਤੇਜ਼ ਆਉਂਦੀ ਹੋਵੇ ਕੋਈ ਵੱਡਾ ਹਾਸਾ ਹੱਸਦਾ ਸੋ ਮੇਰੀ ਬੇਨਤੀ ਆ ਈਸੀ ਮੈਡਮ ਨੂੰ ਕਾਰਪੋਰੇਸ਼ਨ ਨੂੰ ਕਿ ਇਹਦਾ ਆਲਾ ਦੁਆਲਾ ਦੇਖਣ ਤੇ ਜੋ ਵੀ ਐਨਐਚਏ ਪੀਡਬਲ ਦੀਨੇ ਕੋਲ ਵੀ ਹੈਗਾ ਔਰ ਮੈਂ ਖਾਸ ਕਰਕੇ ਸਾਰਾ ਅੰਮ੍ਰਿਤਸਰ ਦੇ ਐਮਪੀ ਸਾਹਿਬ ਦੇ ਧਿਆਨ ਚ ਵੀ ਲਿਆਉਂਗਾ ਔਰ ਡੀਸੀ ਸਾਹਿਬ ਨਾਲ ਮੁਲਾਕਾਤ ਕਰੂੰਗਾ ਕਿ ਜਿਹੜਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਇਹ ਜਿਹੜਾ ਇੱਥੇ ਕੋਈ ਨਾ ਕੋਈ ਆਲਾ ਦਵਾਲਾ ਚੰਗੀ ਤਰ੍ਹਾਂ ਨਾਲ ਕਵਰ ਕੀਤਾ ਜਾਵੇ ਜਿਸ ਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਇਹ ਬਹੁਤ ਵੱਡਾ ਮੁੱਦਾ ਵਾ ਕੋ ਛੋਟਾ ਮੁੱਦਾ ਨਹੀਂ ਆ ਜੋ ਫਜ਼ੂਲ ਦੀਆਂ ਖਬਰਾਂ ਚੱਲਣੀਆਂ ਜੋ ਗੰਦ ਪਾਉਂਦੇ ਆ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਤੇ ਜਿਹੜੇ ਬੰਦੇ ਨਸ਼ੇ ਦੇ ਖਿਲਾਫ ਬੋਲਦੇ ਆ ਉਹਨਾਂ ਨੂੰ ਸ਼ਰਿਆਮ ਧਮਕੀਆਂ ਆਉਂਦੀਆਂ ਉਹਨਾਂ ਨੂੰ ਕੋਈ ਕੁਛ ਦਾਨੇ ਉਹਨਾਂ ਦੀ ਕੰਪਲੇਂਟ ਤੱਕ ਨਹੀਂ ਕੋਈ ਲੈਣ ਰਿਹਾ ਸੋ ਪੰਜਾਬ ਦੇ ਲੋਕਾਂ ਦੇ ਹਾਲਾਤ ਜਿਹੜੇ ਆ ਉਹ ਕਿਹੋ ਜਿਹੇ ਹੋ ਗਏ ਆ ਨਾਲੇ ਲੋਕੀ ਟੈਕਸ ਦੇਣ ਨਾ ਸਾਨੂੰ ਇਫਾਜ਼ਤ ਮਿਲੇ ਆ ਹਾਲਾਤ ਵੇਖ ਕੇ ਬੜਾ ਦੁੱਖ ਲੱਗਾ ਕੀ ਅਸੀਂ ਕਹਿ ਕੇ ਆਏ ਸੀ ਕਿ ਆ ਕੀ ਬਣ ਗਿਆ ਸੋ ਕਿਤੇ ਨਾ ਕਿਤੇ ਸਰਕਾਰ ਪ੍ਰਸ਼ਾਸਨ ਨਿਦਰ ਧਿਆਨ ਦੇਣ ਮੀਡੀਆ ਵਾਲੇ ਵੀ ਤਾਂ ਨੂੰ ਮੇਰੀ ਬੇਨਤੀ ਆ ਕਿ ਇੱਥੇ ਆ ਕੇ ਜਰੂਰ ਇਹ ਖਬਰ ਚਲਾਓ ਲੋਕਾਂ ਦੇ ਵਿੱਚ ਲਿਆਓ ਸੋ ਤੁਹਾਡੇ ਜਰੀਏ ਚਾਹੇ ਮੈਸੇਜ ਪਹੁੰਚੇ ਸਰਕਾਰ ਤੱਕ ਪ੍ਰਸ਼ਾਸਨ ਤੱਕ ਉਹਨਾਂ ਦੀਆਂ ਅੱਖਾਂ ਖੁੱਲ ਜਾਣ ਜਿਹੜੀ ਕੰਬ ਕਰਨ ਦੀ ਗੱਲ ਸੁਣਦੇ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਤੁਸੀ ਦੇਖ ਰਹੇ ਹੋ 라이 ਪੰਜਾਬੀ ਟੀਵੀ